ਜਿਵੇਂ ਪੈਸਾ ਆਉਂਦਾ ਉਵੇਂ ਉਵੇਂ ਬੰਦਾ ਦੂਜੇ ਨੂੰ ਮਿੱਧਣ ਦੀ ਕੋਸ਼ਿਸ਼ ਕਰਦਾ, ਈਰਖਾ ਆਉਂਦਾ, ਵਿਰੋਧ ਆਉਂਦਾ। ਪਰ ਜਵੰਦਾ ਇੱਕ ਅਜਿਹਾ ਇਨਸਾਨ ਸੀ ਜਿਹਦਾ ਜਦੋਂ ਦੁਨੀਆ ਤੋਂ ਗਿਆ ਬਾਹਠ ਖਾੜੇ ਬੁੱਕ ਸੀ, ਪਰ ਇਸ ਨੌਜਵਾਨ ਗਾਇਕ ਦਾ ਕਿਸੇ ਨਾਲ ਵੈਰ ਵਿਰੋਧ ਨਹੀਂ ਸੀ। ਸਾਰੀ ਇੰਡਸਟਰੀ ਇੱਥੇ ਪਹੁੰਚੀ, ਸਾਰੀ ਇੰਡਸਟਰੀ ਦੇ ਵੱਡੇ ਵੱਡੇ ਕਲਾਕਾਰ ਜਿਨ੍ਹਾਂ ਦੇ ਨਾਮ ਆਪਾਂ ਸੁਣਦੇ ਹਾਂ, ਸਾਰਿਆਂ ਨੇ ਭਰਾ ਦਾ ਜਿਹੜਾ ਫਰਜ਼ ਨਿਭਾਇਆ। ਬੜੇ ਵੱਡੀ ਤਦਾਦ ਦੇ ਵਿੱਚ ਕਲਾਕਾਰ ਭਰਾ ਇੱਥੇ ਪਹੁੰਚੇ, ਓਨੀ ਵੱਡੀ ਤਦਾਦ ਦੇ ਵਿੱਚ ਲੋਕ ਵੀ ਪਹੁੰਚੇ। ਪਰ ਕਲਾਕਾਰ ਇੱਥੇ ਕਿਵੇਂ ਪਹੁੰਚੇ ਤੁਹਾਨੂੰ ਦੱਸ ਦਿੰਨੇ ਆ ਕਿ ਇਸ ਬੰਦੇ ਨੇ ਕਦੇ ਕਿਸੇ ਦੇ ਬਾਰੇ ਮੰਦਾ ਚੰਗਾ ਸ਼ਬਦ ਨਹੀਂ ਕਿਹਾ ਸੀ। ਇਸ ਬੰਦੇ ਨੇ ਹਮੇਸ਼ਾ ਹਮੇਸ਼ਾ ਜਿਹੜੇ ਸੀਨੀਅਰ ਕਲਾਕਾਰ ਸੀ ਉਹਨਾਂ ਦੀ ਇੱਜ਼ਤ ਕੀਤੀ, ਜੂਨੀਅਰਾਂ ਦਾ ਹੌਸਲਾ ਅਫਜ਼ਾਈ ਕੀਤਾ, ਉਹਨਾਂ ਨੂੰ ਨਾਲ ਲੈ ਕੇ ਚੱਲਿਆ। ਗਗਨ ਕੋਕਰੀ ਵਰਗਾ ਕਲਾਕਾਰ ਅਕਸਰ ਆਪਾਂ ਵੇਖਦੇ ਹਾਂ ਕਿ ਉਹ ਸਮਾਜ ਦੇ ਵਿੱਚ ਇੰਨਾ ਜ਼ਿਆਦਾ ਵਿਚਰਦਾ ਨਹੀਂ, ਪਰ ਇੱਥੇ ਉਹਦਾ ਪਿੰਡ ਦਾ ਗਵਾਂਢੀ ਸੀ, ਬੋਲਬਾਲਾ ਇੰਨਾ ਸੀ, ਭਾਵੇਂ ਇਕੱਠੇ ਫੋਟੋਆਂ ਰਾਜਵੀਰ ਜਵੰਦਾ ਕਲਾਕਾਰਾਂ ਦੇ ਨਾਲ ਘੱਟ ਪਾਉਂਦਾ ਸੀ, ਪਰ ਜਿਹੜਾ ਉਹਨੇ ਭਰਾ ਕਮਾਏ ਸੀ ਉਸ ਦੀ ਅੰਤਮ ਅਰਦਾਸ 'ਚ ਦਿਸਦੇ ਸੀ। ਫੁੱਟ ਫੁੱਟ ਕੇ ਰੋ ਰਹੇ ਸੀ ਜਿਵੇਂ ਕੋਈ ਆਪਣਾ ਖੂਨ ਦਾ ਰਿਸ਼ਤਾ ਹੋਵੇ ਉਹ ਤੁਰ ਗਿਆ। ਆਂਦੇ ਭਰਾਵਾਂ ਵਰਗਾ ਯਾਰ ਸੀ। ਇੰਨੀ ਇੱਜ਼ਤ ਮਾਣ ਇੱਕੀਵੀਂ ਸਦੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਮਿਲੀ ਹੋਵੇਗੀ। ਇੰਨਾ ਜ਼ਿਆਦੇ ਆਪਣਾ ਜਿਹੜੇ ਕਲੀਗਸ ਆ, ਚਾਹੇ ਜੂਨੀਅਰ ਆ ਚਾਹੇ ਸੀਨੀਅਰ ਆ, ਸਾਰਿਆਂ ਦੀ ਮੁਹੱਬਤ ਰਾਜਵੀਰ ਜਵੰਦੇ ਨੂੰ ਮਿਲੀ। ਚੰਗੇ ਸੁਭਾਅ ਦਾ, ਚੰਚਲ ਸੁਭਾਅ ਦਾ, ਹਰ ਦੇ ਹਰ ਇੱਕ ਦੇ ਨਾਲ ਹੱਸ ਕੇ ਗੱਲ ਕਰਨਾ। ਗਗਨ ਕੋਕਰੀ ਮਾਲਾ ਲੈ ਕੇ ਆਇਆ, ਉਹ ਕਹਿੰਦਾ ਮੇਰਾ ਭਰਾ ਦੁਨੀਆ ਦੇ ਵਿੱਚ ਆਇਆ ਸੀ, ਇੱਕ ਪਾਰੀ ਖੇਡੀ ਉਹਨੇ ਜ਼ਿੰਦਗੀ ਦੀ, ਸਕਸੈਸਫੁਲ ਪਾਰੀ ਖੇਡੀ, ਭਾਵੇਂ ਪਾਰੀ ਛੋਟੀ ਸੀ, ਪਰਮਾਤਮਾ ਨੇ ਸਵਾਸ ਘੱਟ ਦਿੱਤੇ ਸੀ, ਪਰ ਜਿਹੜੀ ਪਾਰੀ ਖੇਡੀ ਉਹ ਵਾਕਿਆ ਹੀ ਵੇਖਣ ਯੋਗ ਸੀ। ਜਿਵੇਂ ਇੱਕ ਕ੍ਰਿਕਟ ਦਾ ਵੱਡਾ ਖਿਡਾਰੀ ਆਉਂਦਾ ਤੇ ਉਹ ਆਪਣੀ ਪਾਰੀ ਖੇਡਦਾ, ਉਹਦੇ ਵਿੱਚ ਸੌ ਰਨ ਬਣਾਉਂਦਾ, ਇਹਨੇ ਦੋ ਸੌ ਰਨ ਬਣਾਇਆ, ਪਿਆਰ ਖੱਟਿਆ, ਇੱਜ਼ਤ ਕਮਾਈ, ਨਾਮ ਕਮਾਇਆ, ਘਰ ਦੇ ਸੌਖੇ ਕੀਤੇ, ਪੈਸਾ ਕਮਾਇਆ। ਪਰ ਪੈਸਾ ਕਮਾਇਆ ਕਿਵੇਂ? ਉਹ ਚੰਗੇ ਕੰਮ ਕਰਕੇ, ਵਧੀਆ ਗਾਇਕੀ ਕਰਕੇ, ਅਸ਼ਲੀਲਤਾ ਨਹੀਂ ਪਰੋਸੀ ਕਿਸੇ ਨੂੰ। ਪਰਿਵਾਰਾਂ ਦੇ ਵਿੱਚ ਬੈਠ ਕੇ ਉਹ ਆਖਦਾ ਸੀ ਰਾਜਵੀਰ ਜਵੰਦਾ ਮੇਰੇ ਇੱਕ ਭੈਣ ਆ, ਜਿਹੜਾ ਗੀਤ ਮੇਰੀ ਭੈਣ ਸੁਣ ਸਕਦੀ ਆ ਮੈਂ ਉਹੀ ਗਾਊਂਗਾ, ਕਿਉਂਕਿ ਮੈਨੂੰ ਜਿਹੜੇ ਚਾਹਣ ਵਾਲੇ ਆ, ਜਿਹੜੇ ਮੈਨੂੰ ਸੁਣਨ ਵਾਲੇ ਆ, ਉਹ ਮੇਰੇ ਪਰਿਵਾਰ ਦੇ ਮੈਂਬਰ ਆ। ਗਗਨ ਕੋਕਰੀ ਜਿਹੜੀ ਮਾਲਾ ਲੈ ਕੇ ਆਇਆ ਸੀ ਉਸ ਦਾ ਜਿਹੜਾ ਇਹ ਸੀ, ਉਸ ਦਾ ਕਾਰਨ ਕਿ ਜਵੰਦੇ ਨੇ ਜਿਹੜੀ ਮਾਲਾ ਲੈ ਕੇ ਆਂਦੀ ਆ, ਜਵੰਦੇ ਨੇ ਜਿਹੜੀ ਮਾਲਾ ਲੈ ਕੇ ਆਂਦੀ, ਉਹ ਆਖਦਾ ਕਿ ਮੇਰਾ ਭਰਾ ਇਸ ਦੁਨੀਆ ਦੇ ਵਿੱਚ ਭਾਵੇਂ ਉਸਦੀ ਜ਼ਿੰਦਗੀ ਛੋਟੀ ਸੀ, ਪਰ ਉਸਨੇ ਇੱਕ ਮਿਸਾਲ ਕਾਇਮ ਕੀਤੀ ਕਿ ਜ਼ਿੰਦਗੀ ਜਿਉਣੀ ਕਿਵੇਂ ਚਾਹੀਦੀ ਆ। ਆਮ ਘਰ ਤੋਂ ਉੱਠ ਕੇ ਯੂਨੀਵਰਸਿਟੀ ਦੇ ਵਿੱਚ ਪੜ੍ਹ ਕੇ ਪਹਿਲਾਂ ਨੌਕਰੀ ਕੀਤੀ, ਪੈਸੇ ਕਮਾਏ, ਫੇਰ ਜਾ ਕੇ ਮੁੰਡੇ ਨੇ ਕਲਾਕਾਰੀ ਖੇਤਰ ਦੇ ਵਿੱਚ ਦੋ ਹਜ਼ਾਰ ਸੋਲਾਂ ਦੇ ਵਿੱਚ ਪੈਰ ਪਾਇਆ। ਜਦੋਂ ਦਾ ਪੈਰ ਪਾਇਆ ਪਿੱਛੇ ਮੁੜ ਕੇ ਨਹੀਂ ਵੇਖਿਆ, ਨੇਰੀਆਂ ਲਿਆਤੀਆਂ ਨੇਰੀਆਂ ਨੌਜਵਾਨ ਨੇ। ਕਦੇ ਕੋਈ ਇਸ ਦਾ ਸ਼ੋਅ ਅਜਿਹਾ ਨਹੀਂ ਹੋਇਆ ਜਿੱਥੇ ਕਿਤੇ ਇਹਨੂੰ ਕਿਸੇ ਦਾ ਵਿਰੋਧ ਦਾ ਸਾਹਮਣਾ ਕਰੇ। ਅਕਸਰ ਵੇਖਦੇ ਆ ਕਲਾਕਾਰ ਸਾਜ਼ੀਆਂ ਨੂੰ ਛੱਡ ਕੇ ਭੱਜਦੇ ਆ, ਪਰ ਇਹ ਕਹਿੰਦਾ ਸੀ ਤੁਸੀਂ ਖੁਸ਼ੀ 'ਚ ਮੈਨੂੰ ਬੁਲਾਇਆ, ਤੁਹਾਨੂੰ ਖੁਸ਼ ਕਰਨਾ ਮੇਰਾ ਫਰਜ਼ ਆ, ਤੁਸੀਂ ਮੈਨੂੰ ਪੈਸੇ ਦਿੰਦੇ ਆ, ਤੁਹਾਡੇ ਪੈਸਿਆਂ ਨਾਲ ਮੇਰਾ ਘਰ ਚੱਲਦਾ, ਮੇਰੇ ਬੱਚੇ ਪਲਦੇ ਆ, ਮੈਂ ਆਪਣੇ ਸ਼ੌਂਕ ਪੂਰਦਾ ਤੇ ਮੈਂ ਆਪਣੇ ਕੰਮ ਦੇ ਨਾਲ ਕਦੇ ਵੀ ਜਿਹੜੀ ਉਹ ਹੇਰਾ ਫੇਰੀ ਨਹੀਂ ਕਰੂੰਗਾ, ਕੰਮ ਦੇ ਨਾਲ ਬੇਈਮਾਨੀ ਨਹੀਂ ਕਰੂੰਗਾ। ਤੁਸੀਂ ਮੇਰੇ ਰੱਬ ਆ, ਤੁਹਾਡੀ ਜੇਬ ਚੋਂ ਮੇਰਾ ਖਰਚਾ ਚੱਲਦਾ, ਇਸ ਕਰਕੇ ਮੈਂ ਕਦੇ ਕੋਈ ਇਸ ਦਾ ਅਖਾੜਾ ਨਹੀਂ ਵੇਖਿਆ ਜਿੱਥੇ ਕੋਈ ਕੰਟਰੋਵਰਸੀ ਹੋਵੇ। ਆਮ ਆਪਾਂ ਵੇਖਦੇ ਆ ਕਲਾਕਾਰ ਸਟੇਜ ਤੇ ਜਿਹੜੇ ਸਾਜੀ ਆ ਉਹ ਛੱਡ ਕੇ ਕਮਰਿਆਂ ਵਿੱਚ ਦੀ ਭੱਜਦੇ ਆ, ਪਰ ਨੌਜਵਾਨ ਦੀ ਵਾਕਿਆ ਹੀ ਇਹਦੀ ਤਾਰੀਫ ਕਰਨੀ ਬਣਦੀ ਹੈ ਤੇ ਗਗਨ ਕੋਕਰੀ ਨੇ ਉਹ ਫਰਜ਼ ਨਿਭਾਇਆ। ਕੋਈ ਕਲਾਕਾਰ ਨਹੀਂ ਰਿਹਾ ਜਿਹੜਾ ਅੰਤਮ ਸੰਸਕਾਰ ਤੇ ਨਹੀਂ ਪਹੁੰਚਿਆ, ਪਰ ਅਕਸਰ ਆਪਾਂ ਵੇਖਦੇ ਹਾਂ ਗਰੁੱਪਿਜ਼ਮ ਹੁੰਦਾ, ਫਲਾਨਾ ਗਿਆ ਜੀ, ਫਲਾਨਾ ਆਇਆ, ਇਹ ਫਲਾਨੇ ਦੇ ਗਰੁੱਪ ਦਾ ਸੀ। ਕੋਈ ਗਰੁੱਪ ਨਹੀਂ ਸੀ ਇਹ ਨੌਜਵਾਨ ਕਲਾਕਾਰਾਂ ਦਾ। ਜੂਨੀਅਰਾਂ ਨੂੰ ਪਿਆਰ ਕਰਦਾ ਸੀ, ਸੀਨੀਅਰਾਂ ਦੇ ਨਾਲ ਉਹਨਾਂ ਨੂੰ ਇੱਜ਼ਤ ਮਾਣ ਦਿੰਦਾ ਸੀ, ਕਿਉਂਕਿ ਪੈਸੇ ਦੀ ਕੋਈ ਭੁੱਖ ਨਹੀਂ। ਇਸ ਇੰਡਸਟਰੀ ਦੇ ਵਿੱਚ ਸਾਰੇ ਰੱਜੇ ਪੁੱਜੇ ਆ, ਭੁੱਖ ਆ ਪਿਆਰ ਦੀ, ਇੱਕ ਦੂਜੇ ਦੀ ਇੱਜ਼ਤ ਦੀ, ਈਰਖਾ ਨਾ ਕਰਨ ਦੀ। ਇਹਨੇ ਮਿਸਾਲ ਕਾਇਮ ਕੀਤੀ ਆ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਕਲਾਕਾਰ ਵੀ ਇਹਨਾਂ ਰਾਹਾਂ ਤੇ ਚੱਲਣ। ਆਪਣੇ ਆਪ ਕੋਈ ਵੱਡਾ ਨਹੀਂ ਹੁੰਦਾ। ਆਮ ਜਿਵੇਂ ਗਾਣਿਆਂ ਦੇ ਵਿੱਚ ਆਖਿਆ ਜਾਂਦਾ, ਗੱਭਰੂ ਨੇ ਜ਼ਿੰਦਗੀ 'ਚ ਕੀ ਖੱਟਿਆ, ਯਾਰ ਖੱਟੇ ਸੀ ਤੇ ਯਾਰਾਂ ਨੇ ਮਾਂ ਪਿਓ ਨੂੰ ਸਾਂਭਣ 'ਚ ਕੋਈ ਕਸਰ ਨਹੀਂ ਛੱਡੀ। ਪੰਜਾਬ ਦਾ ਮੁੱਖ ਮੰਤਰੀ ਜਦੋਂ ਕਦੇ ਕਿਸੇ ਦੇ ਘਰੇ ਆਉਂਦਾ, ਇਸ ਦੁੱਖ ਦੀ ਘੜੀ 'ਚ ਉਹ ਵੀ ਇੱਕ ਵੱਡੀ ਗੱਲ ਹੁੰਦੀ ਹੈ ਤੇ ਪੰਜਾਬ ਦਾ ਮੁੱਖ ਮੰਤਰੀ ਆਪਣਾ ਕੀਮਤੀ ਸਮਾਂ ਕੱਢ ਕੇ ਬਠਿੰਡੇ ਵਾਲੀ ਰੈਲੀ ਤੋਂ ਪਹਿਲਾਂ ਮਾਂ ਪਿਓ ਦੇ ਨਾਲ, ਕਿਉਂਕਿ ਇਹ ਹੁਣ ਵੱਸੋਂ ਬਾਹਰ ਹੋ ਗਈ ਸੀ ਗੱਲ, ਹਸਪਤਾਲ ਵੀ ਪਹੁੰਚੇ ਸੀ, ਇੱਥੇ ਵੀ ਘਰੇ ਆਏ। ਰਾਜਵੀਰ ਜਵੰਦੇ ਨੇ ਪਿਆਰ ਖੱਟਿਆ ਭਰਾਵਾਂ ਦਾ, ਪਿਆਰ ਖੱਟਿਆ ਆਪਣੇ ਨਾਲਦਿਆਂ ਦਾ। ਇਸ ਕਰਕੇ ਲੋਕ ਆਖਦੇ ਆ ਕਿ ਜ਼ਿੰਦਗੀ ਚੋਂ ਕੁਝ ਵੀ ਨਾਲ ਨਹੀਂ ਜਾਣਾ। ਯਾਰਾਂ ਨੇ ਜਿਹੜਾ ਉੱਥੇ ਫਰਜ਼ ਨਿਭਾਇਆ, ਸੇਵਾ ਕਰਦੇ ਫਿਰਦੇ ਸੀ ਵੱਡੇ ਵੱਡੇ ਕਲਾਕਾਰ, ਉਹ ਚੀਜ਼ ਇੱਕ ਬਹੁਤ ਵੱਡੀ ਚੀਜ਼ ਸੀ ਇਸ ਨੌਜਵਾਨ ਗਾਇਕ ਦੇ ਲਈ।